ਗੁੱਡ ਮਾਰਨਿੰਗ ਸਟੂਡੈਂਟਸ ਅੱਜ ਆਪਾਂ ਆਪਣੀ ਪੀਟੀ 4 ਦੇ ਸਿਲੇਬਸ ਵਿੱਚ ਦਿੱਤੇ ਹੋਏ ਵਿਆਕਰਨ ਦੇ ਟੋਪਿਕ ਵਿਰੋਧੀ ਸ਼ਬਦ ਬਾਰੇ ਪੜਾਂਗੇ ਤੇ ਵਿਚਾਰ ਚਰਚਾ ਕਰਾਂਗੇ ਇਹ ਵਿਰੋਧੀ ਸ਼ਬਦ ਪੰਜਾਬੀ ਦੀ ਗ੍ਰਾਮਰ ਦੀ ਬੁੱਕ ਦੇ ਪੇਜ ਨੰਬਰ 89 ਤੇ ਦਿੱਤੇ ਹੋਏ ਹਨ ਪੀਟੀ 4 ਦੇ ਸਿਲੇਬਸ ਵਿੱਚ ਵਿਰੋਧੀ ਸ਼ਬਦ ਤੰਗਣਾ ਤੋਂ ਪਿਆਰ ਤੱਕ ਹਨ ਤੰਗਣਾ ਤੋਂ ਪਿਆਰ ਤੱਕ ਹਨ ਆਓ ਆਪਾਂ ਇਹਨਾਂ ਸਾਰੇ ਸ਼ਬਦਾਂ ਨੂੰ ਪੜੀਏ ਔਰ ਇਹਨਾਂ ਤੇ ਵਿਚਾਰ ਚਰਚਾ ਕਰੀਏ ਟੰਗਣਾ ਸਭ ਤੋਂ ਪਹਿਲਾਂ ਜਿਹੜਾ ਆਪਾਂ ਨੂੰ ਵਿਰੋਧੀ ਸ਼ਬਦ ਦਿੱਤਾ ਹੋਇਆ ਬਟਾ ਜੀ ਟੰਗਣਾ ਟੰਗਣਾ ਮੀਨ ਆਪਾਂ ਜਿਸ ਤਰ੍ਹਾਂ ਕੋਈ ਚੀਜ਼ ਕਿੱਲੀ ਉੱਪਰ ਟਾਂਗ ਦਿੰਨੀ ਆ ਤੁਸੀਂ ਵੀ ਜਿਵੇਂ ਆਪਣੀ ਜੈਕਰ ਸ਼ਰਟ ਵਗੈਰਾ ਉਤਾਰ ਕੇ ਕਰਾਂਦੇ ਵਿੱਚ ਕਿੱਲੀਆਂ ਲੱਗੀਆਂ ਹੁੰਦੀਆਂ ਨੇ ਕੁੰਡੀਆਂ ਲੱਗੀਆਂ ਹੁੰਦੀਆਂ ਨੇ ਤੁਸੀਂ ਉਹਨਾਂ ਉੱਪਰ ਟਾਂਗ ਦਿੰਦੇ ਹੋ ਹੈਂਗ ਕਰ ਦਿੰਦੇ ਹੋ ਉਹਨੂੰ ਕੀ ਕਹਿੰਦੇ ਆ ਟੰਗਣਾ ਲਹੂਣਾ ਉਤਾਰਨਾ ਆਪਾ ਤੋਂ ਉਤਾਰ ਕੇ ਫੇਰ ਵੇਅਰ ਕਰ ਲੈਣੀ ਆ ਕਰ ਲੈਂਦੀ ਹੁਣ ਟੰਗਣਾ ਲਾਉਣਾ ਕੋਈ ਚੀਜ਼ ਟੰਗ ਦੇਣੀ ਉਸ ਤੋਂ ਲਾ ਲੈਣੀ ਟੋਟਾ ਸਾਬਤ ਟੋਟਾ ਵੀ ਜਿਸੇ ਕਿਸੇ ਚੀਜ਼ ਦੇ ਟੋਟੇ ਹੋਣੇ ਜਿਵੇਂ ਇੱਕ ਪੈਨਸਿਲ ਦੇ ਦੋ ਪੀਸ ਕਰ ਲੈਣੇ ਦੋ ਟੋਟੇ ਕਰ ਲੈਣੇ ਕਿਸੇ ਇਟ ਦੇ ਟੋਟਾ ਕਰ ਲੈਣਾ ਟੋਟਾ ਸਾਬਤ ਸਾਬਤ ਪੂਰਾ ਜਿਹੜਾ ਬਿਲਕੁਲ ਹੀ ਸਾਬਤ ਹੁੰਦਾ ਆ ਟੋਇਆ ਟਿੱਬਾ ਟੋਇਆ ਜਿਹੜੇ ਖੱਡੇ ਹੁੰਦੇ ਆ ਰਸਤਿਆਂ ਦੇ ਵਿੱਚ ਡੂੰਗੇ ਟੋਏ ਹੁੰਦੇ ਨਾ ਜਿੰਨਾਂ ਵਿੱਚ ਮੀਂਹ ਦੇ ਦਿਨਾਂ ਵਿੱਚ ਪਾਣੀ ਭਰ ਜਾਂਦਾ ਆ ਟੋਇਆ ਟਿੱਬਾ ਬਿਲਕੁਲ ਮੈਦਾਨੀ ਏਰੀਆ ਬਿਲਕੁਲ ਸਮਤਲ ਜਿੱਥੇ ਕੋਈ ਵੀ ਟੋਇਆ ਟਿੱਬਾ ਨਾ ਹੋਵੇ ਡੋਲ ਜਿਹੜਾ ਕਦੇ ਵੀ ਨਾ ਡੋਲੇ ਜੋ ਹਮੇਸ਼ਾ ਹੀ ਇੱਕ ਸਥਿਰਤਾ ਦੇ ਵਿੱਚ ਰਹੇ ਅਡੋਲ ਠੀਕ ਹੈ ਦਰਪੋਖ ਜਿਹੜਾ ਕਦੇ ਵੀ ਨਾ ਡਰੇ ਨਿਡਰ ਬਹਾਦਰ ਤਕੜਾ ਜੋ ਸਰੀਰਕ ਪੱਖੋਂ ਬਿਲਕੁਲ ਰिष्टपुष्ट ਹੋਵੇ ਤੰਦਰੁਸਤ ਹੋਵੇ ਮਾੜਾ ਕਮਜ਼ੋਰ ਅੱਗੇ ਦਿੱਤੇ ਹੋਇਆ ਤੱਤਾ ਠੰਡਾ ਤੁਸੀਂ ਗਰਮ ਠੰਡਾ ਕਰਦੇ ਹੋ ਪਰ ਜਿਹੜੀ ਸਾਡੀ ਬੋਲ ਚੱਲਦੀ ਪੰਜਾਬੀ ਆ ਉਹਦੇ ਵਿੱਚ ਤੱਤਾ ਬੋਲਦਿਆ ਤੱਤਾ ਠੰਡਾ ਤਰਨਾ ਤੈਰਨਾ ਉਹ ਪਾਣੀ ਦੇ ਵਿੱਚ ਤਰ ਰਿਹਾ ਹੈ ਤਰਨਾ ਤੈਰਨਾ ਡੁੱਬਣਾ ਇਹਦਾ ਵਿਰੋਧੀ ਰੂਪ ਕੀਆ ਡੁੱਬਣਾ ਦਲੇਰ ਡਰਾਕਰ ਦੇਹ ਦਲੇਰ ਨੀਦਰ ਬਹਾਦਰ ਡਰਾਕਰ ధਰਨ ਵਾਲਾ ਦਾਤਾ ਮੰਗਤਾ ਦਾਤਾ ਬੇਟਾ ਜੋ ਹਮੇਸ਼ਾ ਹੀ ਦਿੰਦਾ ਆ ਜੋ ਹਮੇਸ਼ਾ ਦੇਣ ਵਾਲਾ ਆ ਪਰਮਾਤਮਾ ਮੰਗਤਾ ਭਿਖਾਰੀ ਮੰਗਣ ਵਾਲਾ ਦੇਨ ਰਾਤ ਦੋਸਤ ਦੁਸ਼ਮਣ ਦੇਵਤਾ ਦੈਂਤ ਦੈਂਤ ਰਾक्षਸ ਨੂੰ ਕਹਿੰਦੇ ਆ ਦੇਵਤਾ ਦੈਂਤ ਦੈਂਤ ਮੀਨਸ ਰਾਕਸ਼ਸ ਦੁਰਾਚਾਰ ਸਦਾਚਾਰ ਦੁਰਾਚਾਰ ਮੀਨਸ ਜਿਸ ਦਾ ਕਰੈਕਟਰ ਸਹੀ ਨਾ ਹੋਵੇ ਸਦਾਚਾਰ ਜਿਸ ਦਾ ਇੱਕ ਕਰੈਕਟਰ ਤੇ ਕੋਈ ਵੀ ਦਾਗ-ਦੱਬਾ ਨਾ ਹੋਵੇ ਦੋਹਰਾ ਇੱਕ ਕਹਿਰਾ ਫੋਰ ਐਗਜ਼ਾਮਪਲ ਆਪਾਂ ਕਿਸੇ ਕੱਪੜੇ ਦੀ ਤੈਅ ਲਗਾਣੀ ਆਪਾਂ ਕਹਿੰਦੇ ਨਾ ਇਹ ਕੱਪੜਾ ਦੋਹਰਾ ਆ ਇਕ ਕਹੇਰਾ ਸਿੰਗਲ ਦੋਹਰਾ ਡਬਲ ਧਨੀ ਬਹੁਤ ਪੈਸੇ ਵਾਲਾ ਕੰਗਾਲ ਜਿਸ ਦੇ ਕੋਲ ਕੋਈ ਪੈਸਾ ਨਾ ਹੋਵੇ ਜਿਹਦੇ ਕੋਲ ਪੈਸੇ ਦੀ ਕਮੀ ਹੋਵੇ ਘਾਟ ਹੋਵੇ ਧਰਮੀ ਧਰਮੀ ਵਿਅਕਤੀ ਉਹ ਹੁੰਦਾ ਹੈ ਜੋ ਹਮੇਸ਼ਾ ਪਰਮਾਤਮਾ ਦੇ ਰਜ਼ਾ ਵਿੱਚ ਰਹਿੰਦਾ ਆ ਹਮੇਸ਼ਾ ਪਰਮਾਤਮਾ ਨੂੰ ਮੰਨਦਾ ਆ ਅਧਰਮੀ ਜੋ ਕਦੇ ਵੀ ਪਰਮਾਤਮਾ ਨੂੰ ਨਾ ਮੰਨੇ ही परमात्मा की रजा रहे आकाश नकद उधार नकद दुकानदार तो कोई चीज लैं जाए तो पैसे दे देकर लें मीनस अजो वस्तु नकद खरीदी है उधार असि ओनू पैसे देने एक टाइम रखा है कि अल देे सवेरे दे देंगे जमी दे देंगे दे बिना पैसे दिते चीज लेके आई ਨਕਲੀ ਅਸਲੀ ओरिजिनल ਡੁਪਲੀਕੇਟ ਨਵਾਂ ਪੁਰਾਣਾ ਨੀਚ ਉੱਚ ਨੇਕੀ ਬਦੀ ਨੇਕੀ ਦੂਜਿਆਂ ਦੀ ਭਲਾਈ ਕਰਨੀ ਬਦੀ ਬੁਰਾਈ ਪੱਖਪਾਤੀ ਨਿਰਪੱਖ ਪੱਖਪਾਤੀ ਕਿਸੇ ਦੇ ਪੱਖ ਵਿੱਚ ਗੱਲ ਕਰਨੀ ਕਿਸੇ ਦੇ ਵੀ ਪੱਖ ਵਿੱਚ ਗੱਲ ਕਰਨੀ ਨਿਰਪੱਖ ਜੋ ਕਿਸੇ ਵੀ ਪੱਖ ਨਾਲ ਸੰਬੰਧਿਤ ਨਾ ਹੋਵੇ ਕਿਸੇ ਦਾ ਵੀ ਪੱਖ ਨਾ ਲਵੇ ਪਵਿੱਤਰ ਅਪਵਿੱਤਰ ਸ਼ੁੱਧ ਅਸ਼ੁੱਧ ਪ੍ਰਸ਼ਨ ਉੱਤਰ ਪਾਪ ਪੁੰਨ ਪਾਸ ਫੇਲ ਪ੍ਰਾਚੀਨ ਆਧੁਨਿਕ ਪ੍ਰਾਚੀਨ ਮੀਨਸ ਪੁਰਾਣਾ ਪ੍ਰਾਤਨ ਆਧੁਨਿਕ ਮਾਡਰਨ ਪਿਆਰ ਨਫ਼ਰਤ ਪਿਤਾ ਜੀ ਇਹ ਸੀਗੇ ਵਿਰੋਧੀ ਸ਼ਬਦ ਇਹ ਤੁਸੀਂ ਵਿਰੋਧੀ ਸ਼ਬਦ ਨੂੰ ਵੀ ਇਹ ਉਲਟ ਰੂਪ ਦੇ ਵਿੱਚ ਵੀ ਆਪਾਂ ਵਰਤ ਸਕਦੇ ਹਾਂ ਜਿਵੇਂ ਠੰਡਾ ਤੱਤਾ ਡੁੱਬਣਾ ਕਰਨਾ ਦ੍ਰਾਕਲ ਦਰੇ ਮੰਗਤਾ ਦਾਤਾ ਰਾਤ ਦਿਨ ਦੁਸ਼ਮਨ ਦੋਸਤ ਦਾਤ ਦੇਵਤਾ ਇਸ ਤਰ੍ਹਾਂ ਕਿ ਤੁਸੀਂ ਦੋਨੋਂ ਹੀ ਤਰ੍ਹਾਂ ਇਹ ਯਾਦ ਕਰਨੀ ਆ ਦੋਨੋਂ ਹੀ ਤਰ੍ਹਾਂ ਹੀ ਵਰਤੇ ਜਾਂਦੇ ਹਨ ਸੋ ਆਪਾਂ ਨੇ ਇਹ ਜਿਹੜੇ ਪੀਟੀ 4 ਦੇ ਵਿੱਚ ਬੇਟਾ ਵਿਰੋਧੀ ਸ਼ਬਦ ਸੰ ਉਹੋ ਟੰਗਣਾ ਤੋਂ ਪਿਆਰ ਤੱਕ ਸੀ ਔਰ ਇਹੀ ਵਿਰੋਧੀ ਸ਼ਬਦ ਆਪਾਂ ਨੇ ਪੜ੍ਹਨੀ ਹਨ ਤੇ ਲਰਨ ਕਰਨੀ ਹਨ ਔਰ ਵਰਕਸ਼ੀਟ ਦੇ ਵਿੱਚ ਜੋ ਤੁਹਾਨੂੰ ਅੱਜ ਵਿਰੋਧੀ ਸ਼ਬਦ ਦਿੱਤੇ ਹੋਣਗੇ ਉਹ ਤੁਸੀਂ ਆਪਣੀਆਂ ਕਾਪੀਆਂ ਦੇ ਵਿੱਚ ਸੋਲਵ ਕਰਨੀ ਹਨ ਥੈਂਕ ਯੂ ਬੇਟਾ ਜੀ ਥੈਂਕ ਯੂ ਫੋਰ ਯਰ ਕੋਆਪਰੇਸ਼ਨ